ਅਸੀਂ ਸਾਰੇ ਵਧਾਈ ਦੇਣ ਲਈ ਆਏ ਹਾਂ ਸਾਡੇ ਨਵੇਂ ਚੇਅਰਮੈਨ ਸੁਖਜਿੰਦਰ ਸੋਹੀ ਜੀ, ਜਿਹਨੇ ਪਾਰਟੀ 'ਚ ਬਹੁਤ ਘੱਟੋ ਘੱਟ ਤਿੰਨ ਚਾਰ ਸਾਲ ਤੋਂ ਸੇਵਾ ਕਰਦੇ ਆ ਰਹੇ ਹੈ, ਤੇ ਉਹਦੇ ਵਿੱਚ ਪਹੁੰਚੇ ਆ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਮਾਲਵਿੰਦਰ ਜੀ ਕੰਗ ਸਾਹਿਬ, ਸਾਡੇ ਐਮਐਲਏ ਡਾਕਟਰ ਚਰਨਜੀਤ ਜੀ ਤੇ ਸਾਡੇ ਭਰਾ ਜਿਹੜੇ ਬਹੁਤ ਮਿਹਨਤ ਕਰਦੇ ਆ ਵੀਰ ਦਵਿੰਦਰ ਜੀ, ਤੇ ਸਾਡੇ ਉਚੇਚੇ ਤੌਰ ਤੋਂ ਪਹੁੰਚੇ ਆ ਚੇਅਰਮੈਨ ਪੰਜਾਬ ਇੰਦਾ ਜੀ। ਸਹੀ ਮਾਇਨਿਆਂ 'ਚ ਇਹ ਜਿਹੜੀ ਸ਼ੂਗਰ ਮਿਲ ਬੜੀ ਪੁਰਾਣੀ ਸ਼ੂਗਰ ਮਿਲ ਹੈ, ਇਹਦੇ ਨਾਲ ਬਹੁਤ ਜ਼ਿਆਦਾ ਕਿਸਾਨ ਜੁੜੇ ਹੋਏ ਨੇ ਤੇ ਅੱਜ ਅਸੀਂ ਮੁਬਾਰਕਬਾਦ ਦੇਣ ਆਏ ਨਵੇਂ ਚੇਅਰਮੈਨ ਨੂੰ, ਤਾਂ ਕਿ ਆਉਣ ਵਾਲੇ ਟਾਈਮ ਚੇਅਰਮੈਨ ਸਾਹਿਬ ਵਧੀਆ ਕੰਮ ਕਰਨ, ਤਾਂ ਕਿ ਜਿਹੜੀ ਸ਼ੂਗਰ ਮਿਲ 'ਚ ਕਈ ਕਿਸਾਨਾਂ ਨਾਲ ਅ, ਜਿਹੜੇ ਸਾਡੇ ਕਿਸਾਨ ਨੇ, ਕਈਆਂ ਨੂੰ ਪ੍ਰੋਬਲਮ ਸੀ, ਜਿਵੇਂ ਸਾਡੀ ਪੇਮੈਂਟ ਰੁਕੀ ਸੀ ਬਹੁਤ ਦੇਰ ਤੋਂ। ਸਾਡੀ ਸਰਕਾਰ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੇ ਆਉਂਦੇ ਹੀ ਛੇ ਸੌ ਕਰੋੜ ਜਿਹੜਾ ਰਿਲੀਜ਼ ਕੀਤਾ, ਉਹ ਬਹੁਤ ਵੱਡੀ ਗੱਲ ਹੈ। ਉਸ ਕਿਸਾਨ ਬਹੁਤ ਖੁਸ਼ ਵੀ ਨੇ ਤੇ ਆਉਣ ਵਾਲੇ ਟਾਈਮ ਜਿਹੜੇ ਸਾਡੇ ਚੇਅਰਮੈਨ ਪੰਜਾਬ ਦੇ ਤੇ ਸਾਡੇ ਜਿਹੜੇ ਮੋਰਿੰਡੇ ਦੇ ਨਵੇਂ ਚੇਅਰਮੈਨ ਸੁਖਜਿੰਦਰ ਸੋਹੀ ਜੀ ਵਧੀਆ ਕੰਮ ਕਰਨਗੇ, ਆਪਣੀ ਸ਼ੂਗਰ ਮਿਲ ਨੂੰ ਬਹੁਤ ਤਰੱਕੀ ਅੱਗੇ ਲੈ ਕੇ ਜਾਣਗੇ।
ਜਿਹੜੀ ਮੋਰਿੰਡਾ ਸ਼ੂਗਰ ਮਿਲ ਹੈ ਔਰ ਜਿਹੜੀ ਕਿ ਪੰਜਾਬ 'ਚ ਅ, ਸਭ ਤੋਂ ਲੀਡਿੰਗ ਕਪੈਸਿਟੀ, ਜਿਸ ਤਰ੍ਹਾਂ ਦੀ ਪਰਫਾਰਮੈਂਸ ਆਈ ਹੈ ਪਿਛਲੇ ਸਾਲਾਂ 'ਚ, ਜਿੱਥੇ ਸਭ ਤੋਂ ਵੱਧ ਗੰਨਾ ਆਉਂਦਾ ਹੈ ਔਰ ਸਾਡੀ ਇੱਕ ਤਰ੍ਹਾਂ ਦੀ ਕਿਸਾਨਾਂ ਦੀ ਬੈਕਬੋਨ ਹੈ, ਉਹਦੀ ਨਵੀਂ ਮੈਨੇਜਮੈਂਟ ਟੀਮ ਬਣੀ ਹੈ, ਜਿਹਦੇ ਤੇ ਸੁਖਜਿੰਦਰ ਸੋਹੀ ਜੀ ਔਰ ਸਾਰੇ ਜਿਹੜੀ ਇਹਨਾਂ ਦੀ ਟੀਮ ਹੈ, ਉਹਨਾਂ ਨੂੰ ਮੈਂ ਇਹਨਾਂ ਤੇ ਵਧਾਈ ਦਿੰਦਾ। ਮੈਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅੱਜ ਇਹਦੀ ਸ਼ੁਰੂਆਤ ਹੋਣ ਜਾ ਰਹੀ ਹੈ ਔਰ ਮੈਂ ਤੇ ਅ, ਸਿਰਫ ਇਹੀ ਕਹੂੰਗਾ ਵੀ ਗੁਰੂ ਸਾਹਿਬ ਸਾਡੇ ਤੇ ਆਸ਼ੀਰਵਾਦ ਰੱਖਣ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਔਰ ਲਗਾਤਾਰ ਮੁੱਖ ਮੰਤਰੀ ਸਾਹਿਬ ਵੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜਾ ਡਾਈਵਰਸਿਫਿਕੇਸ਼ਨ ਹੈ, ਖਾਸ ਕਰ ਗੰਨਾ ਜਿਹੜਾ ਸਾਡਾ ਟ੍ਰੈਡੀਸ਼ਨਲੀ ਵੱਡੀ ਫਸਲ ਰਹੀ ਹੈ, ਉਹਦਾ ਰਕਬਾ ਵੀ ਵਧੇ। ਉਹਦੇ 'ਚ ਵਧਾਉਣ 'ਚ ਸਭ ਤੋਂ ਵੱਧ ਰੋਲ ਅਗਰ ਹੈਗਾ ਆ ਤੇ ਮੋਰਿੰਡਾ ਸ਼ੂਗਰ ਮਿਲ ਦਾ ਬਹੁਤ ਰਿਹਾ। ਹਾਲਾਂਕਿ ਬਹੁਤ ਸਾਰੀਆਂ ਇਹਦੇ 'ਚ ਅ, ਜਿਸ ਤਰ੍ਹਾਂ ਸਾਡੇ ਚੇਅਰਮੈਨ ਸਾਹਿਬ ਦੱਸ ਹਟੇ ਆ ਤੁਹਾਨੂੰ, ਕੰਪਲਿਕੇਸ਼ਨਾਂ ਵੀ ਆ, ਲੇਕਿਨ ਅ, ਜਿਸ ਤਰ੍ਹਾਂ ਦੀ ਨਵੀਂ ਟੀਮ ਬਣੀ, ਮੈਨੂੰ ਬੜੀ ਉਮੀਦ ਹੈ ਵੀ ਇਹ ਬਿਹਤਰ ਪਰਫਾਰਮ ਵੀ ਕਰਨਗੇ ਔਰ ਮਿਲ 'ਚ ਜੋ ਜੋ ਖਾਮੀਆਂ ਆ, ਜੋ ਜੋ ਅ, ਅਮ, ਨਵੇਂ ਤੌਰ ਤੇ ਇਹਦਾ ਰੈਨੋਵੇਸ਼ਨ ਹੋਣ ਵਾਲਾ, ਉਹ ਮਸ਼ੀਨਰੀ ਨਵੀਂ, ਉਹ ਸਾਰਾ ਕਰਨਗੇ ਔਰ ਕਿਸਾਨਾਂ ਦੀ ਸਹੂਲਤ ਵਾਸਤੇ ਔਰ ਪੰਜਾਬ ਦੀ ਕਿਸਾਨੀ ਨੂੰ ਬਿਹਤਰ ਬਣਾਉਣ ਦੀ ਦਿਸ਼ਾ 'ਚ ਵੱਡਾ ਕਦਮ ਜਿਹੜਾ ਆਉਣ ਵਾਲੇ ਦਿਨਾਂ 'ਚ ਮਿਲ ਜ਼ਰੂਰ ਸਾਬਿਤ ਹੋਊ।
ਇਹਦੇ ਅ, ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਕਿ ਸਾਡੀ ਸ਼ੂਗਰ ਮਿਲ ਮੋਰਿੰਡਾ, ਜੋ ਕਿ ਸਾਡੇ ਇਲਾਕੇ ਦੀ ਇੱਕ ਸਭ ਤੋਂ ਵੱਡੀ ਇੰਡਸਟਰੀ ਹੈ, ਉਸ ਦੇ ਜਿਹੜੇ ਬੋਰਡ ਆਫ ਡਾਇਰੈਕਟਰਸ ਚੁਣੇ ਗਏ ਸੀ ਤੇ ਉਹਨਾਂ ਵੱਲੋਂ ਜਿਹੜਾ ਚੇਅਰਮੈਨ ਸੁਖਜਿੰਦਰ ਸਿੰਘ ਜੀ ਸੋਹੀ ਤੇ ਸਾਡੇ ਵਾਈਸ ਚੇਅਰਮੈਨ ਸੁਰਿੰਦਰ ਸਿੰਘ ਜੀ ਬੁੱਗਾ ਚੈੜੀਆਂ, ਇਹ ਚੁਣੇ ਗਏ ਸੀ। ਤੇ ਅੱਜ ਜੋ ਸਾਰੇ ਸਾਡੇ ਵਿੱਚ ਖਾਸ ਤੌਰ ਤੇ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਖੇਤੀਬਾੜੀ ਮੰਤਰੀ, ਉਹ ਪਹੁੰਚੇ ਸੀ ਇਹਨਾਂ ਨੂੰ ਆਸ਼ੀਰਵਾਦ ਦੇਣ ਔਰ ਇਹਨਾਂ ਦਾ ਜੋ ਕੰਮਕਾਰ ਹੈ ਉਹ ਚਲਾਉਣ ਲਈ ਅੱਜ ਜਿਹੜਾ ਗੁਰੂ ਸਾਹਿਬ ਦੀ ਓਟ ਆਸਰਾ ਲਿੱਤਾ ਗਿਆ।
ਅੱਜ ਜਿਹੜੇ ਬੋਰਡ ਆਫ ਡਾਇਰੈਕਟਰਸ ਚੁਣੇ ਗਏ ਆ, ਉਹਨਾਂ ਨੇ ਇਸ ਕਾਰਜ ਨੂੰ ਸੰਭਾਲਣਾ, ਉਹਦੇ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ। ਮੈਨੂੰ ਵੀ ਐਮਐਲਏ ਸਾਹਿਬ ਨੇ ਤੇ ਇਸ ਦਿਨ ਦਾ ਸੱਦਾ ਦਿੱਤਾ ਸੀ, ਸੋ ਮੈਂ ਆਪਣੀ ਹਾਜ਼ਰੀ ਲਾਉਣ ਲਈ, ਅਹ ਇਹਨਾਂ ਨੂੰ ਵਧਾਈ ਦੇਣ ਲਈ। ਪ੍ਰਮਾਤਮਾ ਅੱਗੇ ਆਪਾਂ ਸਾਰੇ ਅਰਦਾਸ ਕਰੀਏ, ਸੁਚੱਜੇ ਢੰਗ ਨਾਲ ਇਸ ਨੂੰ ਚਲਾਉਣ ਦਾ ਬਲ ਬਖਸ਼ੇ। ਅਤੇ ਅਹ ਇਸ ਮਿਲ ਦਾ ਮੈਨੂੰ ਬਹੁਤ ਚੰਗਾ ਲੱਗਿਆ ਕਿ ਦਿਨੋਂ ਦਿਨ ਇਹਦੀ ਜਿਹੜੀ ਕਪੈਸਿਟੀ ਵੱਧਦੀ ਜਾਂਦੀ ਹੈ, ਅਹ ਜਿਹੜੀ ਆਸੇ-ਪਾਸੇ ਤੋਂ ਜ਼ਿਮੀਂਦਾਰ ਸਾਥ ਦੇ ਰਹੇ ਆ। ਅਠਾਰਾਂ, ਜਦੋਂ ਸਰਕਾਰ ਆਈ ਹੈ, ਅਠਾਰਾਂ ਕੁ ਹਜ਼ਾਰ, ਠੀਕ ਹੈ, ਅਠਾਰਾਂ ਲੱਖ ਦੀ ਸੀ ਤੇ ਉਦੋਂ ਹੌਲੀ ਹੌਲੀ ਅੱਜ ਸਤਾਈ ਤੇ ਅਠਾਈ ਤੇ ਪਹੁੰਚ ਗਈ ਹੈ। ਅਹ ਸਾਡੀ ਇਹ ਵੀ ਜਿਹੜੀ ਹੈ ਕਿ ਇਹਦੀ ਕੋਈ ਹੋਰ ਐਕਸਟੈਂਸ਼ਨ ਕਰਕੇ, ਇਹਦੇ ਵਿੱਚ ਵਾਧਾ ਕਰਕੇ ਅਸੀਂ ਚਾਹੁੰਦੇ ਹਾਂ ਵੀ ਪੈਂਤੀ ਚਾਲੀ ਹਜ਼ਾਰ ਲੱਖ ਜਿਹੜਾ ਇਹਨੂੰ ਪੇੜ।